ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕਿਸਾਨ ਵੀਰੋ, ਤੁਹਾਡੇ ਲਈ ਲੈ ਕੇ ਆ ਗਏ ਵੀਡੀਓ। ਅੱਜ ਕੱਲ੍ਹ ਜੋ ਕਿ ਕਣਕ ਵੱਢ ਕੇ ਮੱਕੀ ਬੀਜਣ ਦਾ ਦੌਰ ਚੱਲ ਰਿਹਾ ਗਾ, ਮਸ਼ੀਨਾਂ ਬਹੁਤ ਮਿਲ ਨਹੀਂ ਰਹੀਆਂ, ਮਤਲਬ ਇੰਨਾ ਚੱਲ ਰਿਹਾ ਕੰਮ। ਇਹ ਤੁਹਾਨੂੰ ਆਪਾਂ ਅੱਜ ਦੀ ਵੀਡੀਓ 'ਚ ਇਹ ਦੱਸਣਾ ਚਾਹੁੰਦੇ ਹਾਂ ਵੀ ਬੈੱਡ ਵੱਡੇ ਦਾ ਕੀ ਨੁਕਸਾਨ ਆ ਤੇ ਬੈੱਡ ਛੋਟੇ ਦਾ ਕੀ ਨੁਕਸਾਨ ਆ। ਬੈੱਡ ਜਮਾਂ ਸੇਮ ਹੋਣੇ ਚਾਹੀਦੇ ਆ। ਜੋ ਬੰਦਾ ਬੀਜਣ ਆਉਂਦਾ, ਉਹਨੂੰ ਤੁਸੀਂ ਕਹਿ ਸਕਦੇ ਹੋ ਵੀ ਬੈੱਡ ਇੱਕ ਸਮਾਨ ਰੱਖੋ। ਵੱਡਾ ਬੈੱਡ ਹੋਊਗਾ ਤਾਂ ਤੁਹਾਡਾ ਗੇੜੇ ਘੱਟ ਲੱਗਣਗੇ, ਵਾਹਣ ਘਟੂਗਾ। ਮਤਲਬ ਜਿਹੜਾ ਆਹ ਵਿਚਾਲੜਲਾ ਬੈੱਡ ਹੁੰਦਾ, ਇਹਦੇ ਸਮਾਨ ਹੀ ਸਾਈਡ ਵਾਲਾ ਬੈੱਡ ਬਣੇ। ਸਾਈਡ ਵਾਲਾ ਬੈੱਡ ਜਦੋਂ ਬਣਾਉਂਦੀ ਆ ਤਾਂ ਮਸ਼ੀਨ ਵੱਡਾ ਚਾਹੇ ਛੋਟਾ ਕਰ ਜਾਂਦੀ ਹੈਗੀ। ਇਸ ਲਈ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਬੈੱਡ ਇੱਕ ਸਮਾਨ ਹੀ ਹੋਣਾ ਚਾਹੀਦਾ। ਜੇ ਵੱਡਾ ਬੈੱਡ ਆ ਤਾਂ ਤੁਹਾਡਾ ਓਰੇ ਘੱਟ ਲੱਗਣਗੇ, ਵੀ ਵੀ ਮਤਲਬ ਘੱਟ ਪਊਗਾ, ਰੇਹ ਘੱਟ ਪਊਗਾ ਅਤੇ ਓਰੇ ਵੀ ਘੱਟ ਲੱਗਣਗੇ। ਐਂ ਨਾ ਸਮਝੋ ਵੀ ਉਹਨਾਂ ਨੇ ਬੀ ਘਟਾ ਤਾ, ਓਰੇ ਘੱਟ ਲੱਗਣਗੇ ਅਤੇ ਮੱਕੀ ਦਾ ਅਚਾਰ ਘੱਟ ਬਣੂਗਾ। ਦੂਰ ਬੈੱਡ ਦਾ ਇਹ ਨੁਕਸਾਨ ਆ। ਅਤੇ ਨੇੜੇ ਬੈੱਡ ਦਾ ਕੀ ਨੁਕਸਾਨ ਆ? ਨੇੜੇ ਬੈੱਡ ਆਪਾਂ ਕਹਿ ਦਿਆਂਗੇ ਵੀ ਬੀ ਵੀ ਵੱਧ ਪੈ ਜੂ, ਰੇਹ ਵੀ ਵੱਧ ਪੈ ਜੂ ਅਤੇ ਆਪਣੇ ਓਰੇ ਵੀ ਵੱਧ ਲੱਗ ਜਾਣਗੇ। ਪਰ ਨੁਕਸਾਨ ਇਹਦਾ ਇਹ ਆ ਵੀ ਜਦੋਂ ਆਪਾਂ ਅਚਾਰ ਪਾਉਣਾ, ਅਚਾਰ ਪਾਉਣ ਵਾਲੀ ਇਕੱਲੇ ਓਰੇ ਵਾਲੀ ਹੜੰਬੇ ਨਾਲ ਪਾਉਣਾ ਤਾਂ ਕੋਈ ਨੁਕਸਾਨ ਨਹੀਂ ਗਾ। ਜੇ ਅਚਾਰ ਦੂਜੀ ਨਾਲ ਪਾਉਂਦੇ ਆਪਾਂ ਗ੍ਰਾਈਂਡਰ ਨਾਲ, ਤਾਂ ਨੁਕਸਾਨ ਹੀ ਨੁਕਸਾਨ ਆ। ਮਤਲਬ ਜਦੋਂ ਉਹਨੇ ਮਸ਼ੀਨ ਨੇ ਆਹ ਓਰਾ ਲੈ ਕੇ ਜਾਣਾ, ਮਤਲਬ ਵੱਢਦੀ ਨੇ, ਤਾਂ ਆਹ ਓਰਾ ਜਿਵੇਂ ਆਹ ਓਰੇ ਦੇ ਇੱਕ ਬਰਾਬਰ ਹੋਣਾ ਚਾਹੀਦਾ। ਜੋ ਬੈੱਡ ਲਵੇ ਹੋਇਆ, ਕੋਲੇ ਹੋਇਆ, ਜਿਵੇਂ ਇੱਥੇ ਹੁਣ ਓਰਾ ਗਾ, ਆਹ ਦੂਜਾ ਓਰਾ ਇੱਥੇ ਹੋਇਆ, ਤਾਂ ਬੈੱਡ ਜਦੋਂ ਉਹ ਮਸ਼ੀਨ ਗ੍ਰਾਈਂਡਰ ਜਦੋਂ ਆਹ ਓਰਾ ਵੱਢੂਗਾ ਤਾਂ ਆਹ ਓਰੇ ਨੂੰ ਲਤੜਦਾ ਤੁਰਿਆ ਜਾਊ, ਥੱਲੇ ਪਾਉਂਦਾ ਤੁਰਿਆ ਜਾਊ। ਮਤਲਬ ਓਰਾ ਖਰਾਬ ਹੋਊਗਾ ਅਤੇ ਬੀਜ ਦਾ ਨੁਕਸਾਨ ਹੋਊ, ਰੇਹ ਦਾ ਨੁਕਸਾਨ ਹੋਊ। ਇਹ ਆ ਬੈੱਡ ਛੋਟੇ ਅਤੇ ਵੱਡੇ ਦੇ ਨੁਕਸਾਨ। ਬਾਕੀ ਕਿਸਾਨ ਵੀਰੋ, ਜੇਕਰ ਤੁਸੀਂ ਪਾਣੀ ਲਾਉਂਦੇ ਹੋਗੇ ਮੱਕੀ ਨੂੰ, ਜਿਵੇਂ ਲੰਬੀ ਉਸਰੀ ਆ, ਤਾਂ ਪਾਣੀ ਹੌਲੀ ਹੌਲੀ ਜਾਊਗਾ ਤਾਂ ਸਲਾਬ ਫੜਦਾ ਜਾਊ। ਦੇਖੋ, ਸਲਾਬ ਚੜ੍ਹੀ ਪਈ ਆ ਜਿੱਥੋਂ ਤੱਕ ਬੀ ਆ, ਬੀ ਹੈਗਾ ਇੱਥੇ ਇੱਥੇ ਅਤੇ ਖਾਲੀ ਇੱਥੇ, ਇੱਥੋਂ ਪਾਣੀ ਇੱਥੇ ਆਊਗਾ। ਜੇਕਰ ਉਸਰੀ ਤੁਹਾਡੀ ਛੋਟੀ ਹੈਗੀ ਤਾਂ ਤੁਸੀਂ ਕੀ ਕਰਨਾ ਗਾ, ਜੇ ਇੱਕ ਵਾਰੀ ਪਾਣੀ ਲਾਤਾ ਤਾਂ ਬੀਜ ਤੱਕ ਤੁਹਾਡੀ ਸਲਾਬ ਨਹੀਂ ਜਾਣੀ, ਤਾਂ ਹੌਲੀ ਹੌਲੀ ਮੱਕੀ ਹਰੀ ਹੋਊਗੀ। ਤੁਸੀਂ ਕਰਨਾ, ਅੱਜ ਪਾਣੀ ਲਾਉਣਾ ਅਤੇ ਕੱਲ੍ਹ ਨੂੰ ਦੁਬਾਰੇ ਫੇਰ ਜਦੋਂ ਸੋਕ ਗਈਆਂ ਖਾਲੀਆਂ ਤਾਂ ਦੁਬਾਰੇ ਫੇਰ ਪਾਣੀ ਨਾਲ ਭਰ ਦੇਣੀਆਂ, ਤਾਂ ਜੋ ਸਲਾਬ ਬੀਜ ਤੱਕ ਪਹੁੰਚੇ ਅਤੇ ਬੀਜ ਹਰਾ ਹੋਵੇ। ਜਿੰਨਾ ਚਿਰ ਬੀਜ ਤੱਕ ਸਲਾਬ ਨਹੀਂ ਪਹੁੰਚਦੀ, ਉਨਾ ਚਿਰ ਬੀਜ ਹਰਾ ਨਹੀਂ ਹੁੰਦਾ। ਪਤਾ ਹੀ ਆ ਉਹ ਤਾਂ ਆਪਾਂ ਨੂੰ, ਮਾੜਾ ਗਿੱਲ ਤਾਂ ਚਾਹੀਦੀ ਆ। ਇਹ ਆ ਮਤਲਬ ਪਾਣੀ ਲਾਉਣ ਦਾ ਤਰੀਕਾ ਮੱਕੀ ਨੂੰ। ਬਾਕੀ ਬੈੱਡ ਛੋਟੇ ਵੱਡੇ ਦਾ ਨੁਕਸਾਨ ਇਹ ਵੀ ਆ, ਜਿਹੜਾ ਅੱਜ ਕੱਲ੍ਹ ਢੋਲੀਆਂ 'ਤੇ ਸਪਰੇਅ ਕਰਦੇ ਹਾਂ ਆਪਾਂ, ਇਕੱਲੇ ਇਕੱਲੇ ਔਰ ਉਹ 'ਤੇ ਕਰਨਾ ਪੈਂਦਾ ਮੱਕੀ 'ਤੇ, ਇਕੱਲੇ ਇਕੱਲੇ ਟਾਂਡੇ 'ਤੇ, ਤਾਂ ਜਿਹੜੀ ਉਹ ਦੋ ਸਾਈਡਾਂ ਵਾਲੀ ਨਾਲੀ ਆ, ਤਾਂ ਉਹ ਜਿਵੇਂ ਛੋਟਾ ਹੋ ਗਿਆ ਤਾਂ ਉਹ ਇੱਕ ਸਮਾਨ ਨਹੀਂ ਜਾਊਗੀ, ਜੇ ਵੱਡਾ ਹੋ ਗਿਆ ਤਾਂ ਵੀ ਇੱਕ ਸਮਾਨ ਨਹੀਂ ਜਾਊਗੀ। ਇਸ ਲਈ ਉਸ ਨੂੰ ਕੀ ਕਰਨਾ ਤੁਸੀਂ, ਐਂ ਬੈੱਡ ਦੇ ਉੱਪਰ ਜਿਵੇਂ ਐਂ ਤੁਰੇ ਜਾਂਦੇ ਆ, ਇਸ ਤਰ੍ਹਾਂ ਨਹੀਂ ਜਾਣਾ। ਤੁਸੀਂ ਨਾਲੀ ਨੂੰ ਉਹਨੂੰ ਐਂ ਕਰ ਦੇਣਾ। ਜੇ ਬੈੱਡ ਛੋਟਾ ਵੱਡਾ ਹੁੰਦਾ ਤਾਂ ਇਹਦੇ ਤੇ ਇਹਦੇ ਬਰਾਬਰ ਬਣਾਈ ਹੋਈ ਆ, ਉਹ ਖਾਲੀ ਦੇ ਸਾਈਡਾਂ ਸਾਈਡਾਂ 'ਤੇ ਪਾਉਣ ਖਾਤਰ ਬਣਾਈ ਹੋਈ ਆ, ਨਾ ਕਿ ਆਪਾਂ ਸਿੱਧਾ ਬੈੱਡ 'ਤੇ ਤੁਰੇ ਜਾਈਏ। ਐਂ ਸਾਈਡ ਉਹਦੀ ਲੈ ਕੇ ਜਾਣਾ ਪਊਗਾ ਤਾਂ ਜੋ ਪਤਾ ਉਹ ਦਵਾਈ ਇਕੱਲੇ ਇਕੱਲੇ ਟਾਂਡੇ 'ਤੇ ਪੈ ਜੂਗੀ। ਬਾਕੀ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਲੈ ਕੇ ਆਇਆ ਕਰਾਂਗੇ, ਕਿਉਂਕਿ ਹੁਣ ਤਾਂ ਮੱਕੀ ਬੀਜਤੀ, ਮੱਕੀ ਦੇ ਜਾਂ ਕਿਸਾਨ ਵੀਰਾਂ ਦੇ ਲਈ ਹੋਰ ਵੀਡੀਓ ਵੀ ਲੈ ਕੇ ਆਇਆ ਕਰਾਂਗੇ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬਰ, ਨਾਲ Instagram ਆ ਉਹਨੂੰ ਵੀ ਕਰ ਲਓ ਫਾਲੋ, ਅਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੇਕਰ ਚੰਗੀ ਲੱਗੀ। ਜੇਕਰ ਨਹੀਂ ਚੰਗੀ ਲੱਗੀ ਤਾਂ ਵੀ ਸ਼ੇਅਰ ਕਰ ਦਿਓ, ਤਾਂ ਜੋ ਮੇਰਾ ਮੈਨੂੰ ਹੌਸਲਾ ਮਿਲੇ ਵੀ ਅੱਗੇ ਤੋਂ ਚੰਗੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂ। ਧੰਨਵਾਦ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਤੁਹਾਡਾ ਸਵਾਗਤ ਹੋਊਗਾ। ਅੱਗੇ ਤੋਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ। ਬਾਕੀ ਹੁਣ ਤਾਂ ਮੱਕੀ ਹਰੀ ਹੋਣ ਤੱਕ ਆ, ਹਰੀ ਹੋ ਗਈ ਉਦੋਂ ਬਾਅਦ ਸਪਰੇਹਾਂ ਚੱਲੀ ਜਾਣਗੀਆਂ, ਕੋਈ ਕੱਖਾਂ ਵਾਲੀ ਆ ਗਈ, ਕੋਈ ਆ ਤਾਕਤ ਵਾਲੀ ਆ ਗਈ, ਆਪਾਂ ਤੁਹਾਨੂੰ ਤੁਹਾਨੂੰ ਦੱਸੀ ਜਾਵਾਂਗੇ। ਬਾਕੀ ਇੱਕ ਹੋਰ ਗੱਲ ਆ, ਐਨ ਪੀ ਕੇ ਰੇਹ ਪਾ ਕੇ ਆਪਾਂ ਇਹ ਮੱਕੀ ਬੀਜੀ ਆ, ਨਾ ਕਿ ਡਾਈ ਪਾਇਆ ਹੋਇਆ। ਐਨ ਪੀ ਕੇ ਵੀ ਤੇਰ੍ਹਾਂ ਸੌ ਦਾ ਗੱਟਾ ਅਤੇ ਡਾਈ ਵੀ ਤੇਰ੍ਹਾਂ ਸੌ ਦਾ। ਜਿਹੜਾ ਤੀਹ ਬੱਤੀ ਬਾਰਾਂ ਗਾ ਉਹਦਾ ਗੱਟਾ ਹੈਗਾ ਸਤਾਰਾਂ ਸੌ ਦਾ, ਉਹ ਪਾਉਣ ਦਾ ਕੋਈ ਫਾਇਦਾ ਨਹੀਂ ਸਤਾਰਾਂ ਸੌ ਲਾਉਣ ਦਾ। ਤਾਂ ਐਨ ਪੀ ਕੇ ਲਾਓ, ਜੇਕਰ ਡਾਈ ਨਹੀਂ ਮਿਲਦਾ ਤਾਂ ਐਨ ਪੀ ਕੇ ਰੇਹ ਪਾਓ। ਮੱਕੀ ਬਹੁਤ ਵਧੀਆ ਹਰੀ ਹੋਊ। ਬਾਕੀ ਤੁਹਾਨੂੰ ਦਿਖਾਵਾਂਗੇ ਅਗਲੀਆਂ ਵੀਡੀਓ ਵਿੱਚ ਕਿਸ ਤਰ੍ਹਾਂ ਦੀ ਮੱਕੀ ਹੁੰਦੀ ਹੈਗੀ। ਮਾੜੀ ਮੋਟੀ ਤਾਕਤ ਘੱਟ ਹੋਊਗੀ ਤਾਂ ਉਹੋ ਜਿਹੀਆਂ ਤਾਕਤ ਵਾਲੀਆਂ ਦਵਾਈਆਂ ਪੈ ਜਾਣਗੀਆਂ। ਬਾ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜ਼ਰੂਰ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤਾਂ ਜੋ ਮੈਨੂੰ ਹੌਸਲਾ ਮਿਲੇ ਅੱਗੇ ਤੋਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਵਾਂ। ਧੰਨਵਾਦ ਦੋਸਤੋ।